ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਆਪਾਂ ਜਾ ਰਹੇ ਹਾਂ ਜੀ ਅੱਜ ਮਾਛੀਵਾੜਾ ਸਾਹਿਬ। ਮਾਛੀਵਾੜਾ ਤੋਂ ਜਾਣਾ ਅੱਗੇ ਹੀ ਆ ਤਿੰਨ ਚਾਰ ਕਿਲੋਮੀਟਰ, ਤਿੰਨ ਕਿਹਾ ਹਨਾ, ਤਿੰਨ ਕੁ ਕਿਲੋਮੀਟਰ ਜਾਣਾ, ਨਾਲ ਘਰ ਦੇ ਆ। ਅੱਜ ਬਲੌਗ ਬਣਾਉਣ ਨੂੰ ਤਾਂ ਲੇਟ ਹੋ ਗਏ। ਮੈਂ ਪਹਿਲਾਂ ਗਿਆ ਸੀ ਫਗਵਾੜੇ, ਉਹ ਬੰਗਿਆਂ ਤੋਂ ਸੀ ਫਰੈਂਡ, ਉਹਦੇ ਨਾਲ ਜਾਣਾ ਸੀਗਾ। ਉਹ ਕਹਿੰਦਾ ਭਾਜੀ ਵੀ ਛੋਟੀ ਗੱਡੀ 'ਚ ਆਪਾਂ ਚੱਲ ਜਾਣਾ। ਜਦ ਮੈਂ ਹਨਾ ਬਾਟੇ ਜਾਂਦਾ ਸੀ ਖਟਕੜ ਕਲਾਂ ਕੋ, ਕਹਿੰਦਾ ਵੱਡੀ ਗੱਡੀ ਵੀ ਆਪਾਂ ਨੂੰ ਔਖੀ ਹੋ ਜਾਂਦੀ ਆ, ਕੱਲ੍ਹ ਵੀ ਗਿਓ ਸੀ। ਤਾਂ ਉਹ ਦਬਦਾ ਮੈਂ ਉਹਦੀ ਗੱਡੀ 'ਚ ਬਹਿ ਗਿਆ ਆਲਟੋ ਦੇ ਵਿੱਚ, ਤਾਂ ਮੇਰਾ ਫੋਨ ਮੇਰੀ ਗੱਡੀ 'ਚ ਰਹਿ ਗਿਆ ਪਿਆ, ਤਾਂ ਬਲੌਗ ਫਿਰ ਅੱਜ ਸ਼ੂਟ ਹੀ ਨਹੀਂ ਹੋਇਆ। ਹੁਣ ਆ ਕੇ ਸਾਨੂੰ ਸੀਗਾ ਅਸੀਂ ਜਾਣਾ ਸੀਗਾ ਉੱਧਰ ਮਾਛੀਵਾੜੇ, ਤਾਂ ਮੈਂ ਕਿਹਾ ਚਲੋ ਹੁਣ ਬਣਾਉਨੇ ਆ ਨਾਲੇ ਬਲੌਗ। ਤਾਂ ਜਾਣਾ ਤਾਂ ਉੱਦਾਂ ਮੈਂ ਤੇਜ਼ੀ ਨਾਲ ਹੀ ਆ ਥੋੜ੍ਹਾ ਜਿਹਾ, ਚਲੋ ਦੇਖਦੇ ਆਂ ਬਾਟੇ ਦਰਿਆ ਦੇ ਵੀ ਹਾਲਾਤ ਦੇਖਦੇ ਆਂ ਵੀ ਕਿੰਨਾ ਕੁ ਆ ਪਾਣੀ ਪੂਣੀ ਨਾਲੇ ਵਿੱਚ ਹੁਣ ਛੱਡਿਆ ਆ, ਘਟਿਆ ਜਾਂ ਵਧਿਆ। ਬਾਕੀ ਦਰਿਆ ਦੇ ਨੇੜੇ ਆ ਗਏ ਆ ਜੀ ਆਪਾਂ। ਮੈਂ ਦੇਖਦਾ ਜਾਂਦਾ ਵੀ ਫਸਲਵਾੜੀ ਬਹੁਤ ਸੋਹਣੀ ਆ, ਮਹਾਰਾਜ ਨੇ ਬਚਾ ਲਏ ਆ। ਜਿੱਦਾਂ ਜੇ ਉਹ ਪਿਛਲੇ ਦੋ ਬੰਨਾਂ ਤੋਂ ਕੰਮ ਹੋ ਜਾਂਦਾ ਉੱਦਣ, ਤਾਂ ਸੜਕ ਵੀ ਹੁਣ ਉੱਚੀ ਹੋ ਜੂਗਾ ਜਿਹੜੀ ਇਹਨੂੰ ਮਾਛੀਵਾੜੇ ਵੱਲ ਨੂੰ ਜਾਂਦੀ ਆ। ਤਾਂ ਪਾਣੀ ਪਿੱਛੇ ਬਹੁਤ ਚੜ੍ਹਨਾ ਸੀ, ਇਹਦਾ ਕਈ ਕਈ ਫੁੱਟ ਵੀ ਚੜ੍ਹ ਜਾਣਾ ਸੀਗਾ ਪਾਣੀ। ਤਾਂ ਮਹਾਰਾਜ ਨੇ ਭਲੀ ਕੀਤੀ ਆ ਇੱਧਰ ਨਵਾਂ ਸ਼ਹਿਰ ਏਰੀਏ ਤੇ। ਬਹੁਤ ਸੋਹਣੀ ਆ ਫਸਲਵਾੜੀ ਐ ਦਰਿਆ ਦੇ ਨਾਲ ਨਾਲ। ਇੱਥੇ ਕੋਲੇ ਹੀ ਆ ਗਏ ਆ ਹੁਣ ਬੰਨ ਤੇ, ਦੋਨੇ ਪਾਸੇ ਐਨ ਵਧੀਆ ਆ ਫਸਲ। ਮਹਾਰਾਜ ਨੇ ਭਲੀ ਹੀ ਕੀਤੀ ਇੱਥੇ ਤਾਂ ਇਸ ਏਰੀਏ 'ਚ। ਦਰਿਆ ਤੇ ਮਾੜਾ ਜਿਹਾ ਰੁਕੇ ਸੀ, ਮੈਂ ਕਿਹਾ ਪਾਣੀ ਦਾ ਦੇਖੀਏ ਹਾਲ ਚਾਲ ਵੀ ਹੁਣ ਹੁਣ ਫੇਰ ਰਾਤ ਨੂੰ ਆਉਂਦੇ ਆਂ ਤਾਂ ਹਨੇਰਾ ਹੋ ਜਾਣਾ। ਆਹ ਦੇਖੋ ਜਿਹੜੇ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਦਿਖਾਲਦੇ ਰਹੇ ਨਾ ਵੀ ਬੂਟੇ ਹੜ ਹੜ ਕੇ ਆਉਂਦੇ ਆਹ ਦੇ ਇੱਥੇ ਜਿੱਥੇ ਕਿ ਸੇਫ ਜਿਹਾ ਹੁੰਦਾ ਨਾ ਲੋਕੀ ਉੱਥੇ ਫਿਰ ਐਦਾਂ ਖਿੱਚਣ ਲੱਗ ਪੈਂਦੇ। ਆਹ ਦੇ ਖਿੱਚ ਖਿੱਚ ਕੇ ਬੈਠੇ ਕਿੰਨੇ ਆ। ਆਹ ਦੇ ਉਹ ਆਉਂਦੇ ਉੱਥੇ ਵੀ ਆਉਂਦੇ ਖਿੱਚ ਖਿੱਚ ਕੇ ਲਿਆਉਂਦੇ ਆ। ਚਾਬੀ ਫੜਿਓ, ਦਿਖਾ ਲਾਂ ਮੈਂ। ਆਹ ਦੇ ਬੂਟੇ ਐਦਾਂ ਹੀ ਚੱਕੀ ਆਉਂਦੇ ਆ। ਆਹ ਦੇ ਥੱਲੇ ਬਹੁਤ ਇਕੱਠੇ ਕਰਕੇ ਬੈਠੇ ਆ। ਆਹ ਦੇਖੋ ਕਿੱਡੇ ਕਿੱਡੇ ਬੂਟੇ ਆ, ਪੂਰੇ ਐ ਚਾਰ ਚਾਰ ਪੰਜ ਪੰਜ ਸਾਲ ਵਾਲੇ ਹੀ ਆ। ਆਹ ਦੇ ਕਿੱਦਾਂ ਕਿੱਡੇ ਕਿੱਡੇ ਢੇਰ ਲਾਇਓ ਆ, ਲੱਖਾਂ ਰੁਪਈਏ ਦੀ ਨਹੀਂ ਲੱਕੜ ਇਕੱਠੀ ਕਰ ਲੈਣੀ ਆ। ਉਹ ਦੇ ਪਿੱਛੇ ਤੱਕ ਬੈਠੇ ਆ ਏਦਾਂ ਇਕੱਠੀਆਂ ਕਰ ਕਰ ਆਪਣੀਆਂ ਢੇਰੀਆਂ ਤੇ। ਇਨੀ ਤਾਂ ਏਦਾਂ ਆ ਜਿੱਦਾਂ ਪੂਰਾ ਖੇਤ ਲੈ ਕੇ ਵੱਢਿਆ ਆ ਹੁੰਦਾ ਪਪੂਲਰ ਦਾ।
ਆਹ ਦੇ ਕਿੱਡੇ ਕਿੱਡੇ ਮੋਛੇ ਰੱਖ ਕੇ ਬੈਠੇ ਆ ਮੁੱਢ ਦਰਖਤਾਂ ਦੇ, ਦੋ ਦੋ ਕੁਆਂਟਲ ਦਾ ਤਾਂ ਇਹੀ ਆ ਬਾਲਣ ਦਾ। ਆਹ ਦੇ ਕਿੰਨੇ ਆ, ਇਹਨਾਂ ਦੀਆਂ ਤਾਂ ਮੌਜਾਂ ਹੀ ਲੱਗੀਆਂ ਆ। ਪਰ ਪਾਣੀ ਬਹੁਤ ਘਟ ਗਿਆ ਆ। ਉਹ ਦੇ ਸਾਰੇ ਹੀ ਇਹ ਬਾਲਣ ਇਕੱਠਾ ਕਰਦੇ ਫਿਰਦੇ ਆ। ਵੱਡੇ ਵੱਡੇ ਮੋਛੇ ਨਹੀਂ ਇਕੱਠੇ ਕਰਕੇ ਲਿਆਂਦੇ। ਉਹ ਆ ਕੌਣ ਦੇ ਖੜਿਆ ਆਉਂਦਾ, ਮੈਂ ਤੁਹਾਨੂੰ ਹੋਰ ਦਿਖਾਲਦਾ ਆ। ਆਹ ਦੇ ਉਹਦੇ ਰੱਸਾ ਮੰਗਦੇ ਆ। ਆਹ ਦੇ ਨਹੀਂ ਕਿੰਨਾ ਇੱਥੇ ਨਾਲ ਇਕੱਠਾ ਕਰ ਕਰਕੇ ਬੂਟਾ ਰੱਖਿਆ ਆ ਵਿੱਚ ਫਸਾ ਫਸਾ ਕੇ ਆਪਣਾ ਰਾਤ ਨੂੰ ਲਿਜਾਣ ਨੂੰ। ਆਹ ਦੇ ਇਹ ਨਹੀਂ ਇੱਥੇ ਇੰਨਾ ਰੱਖਿਆ, ਬਾਕੀਆਂ ਨੇ ਕਿੰਨਾ ਹੋਊਗਾ। ਬਾਕੀ ਪਾਣੀ ਬਹੁਤ ਘਟ ਗਿਆ ਹੈ ਜੀ, ਪਾਣੀ ਇਸ ਵੇਲੇ ਨੋਰਮਲ ਆ। ਜਿਹੜੇ ਮੇਰੇ ਭਰਾਵਾਂ ਦਾ ਨਹੀਂ ਇੱਧਰ ਗੇੜਾ ਲੱਗਾ, ਪਾਣੀ ਬਿਲਕੁਲ ਨੋਰਮਲ ਹੋ ਗਿਆ ਹੈ ਜੀ ਹੁਣ ਅੱਜ। ਜਿੰਨਾ ਕੁ ਅੱਗੇ ਚੱਲਦਾ ਹੁੰਦਾ ਉਹਦੇ ਗੱਭਿਓਂ ਵੀ ਖਾਲੀ ਆ, ਤਾਂ ਪਾਣੀ ਬਿਲਕੁਲ ਨੋਰਮਲ ਆ। ਫਸਲਵਾੜੀ ਸੋਹਣੀ ਖੜੀ ਆ ਦਰਿਆ ਦੇ ਵਿੱਚ, ਕਮਾਦੀ ਵੀ ਝੋਨਾ ਵੀ। ਆਹੀ ਆ, ਇਹਨੀ ਲੱਕੜ ਬਹੁਤ ਇਕੱਠੀ ਕਰ ਲਈ ਆ। ਨੁਕਸਾਨ ਜ਼ਿਆਦਾ ਹੋ ਗਿਆ ਲੋਕਾਂ ਦਾ। ਚਲੋ ਇਹਨਾਂ ਨੂੰ ਤਾਂ ਆਪੋ ਆਪਣਾ ਵੰਡਿਆ ਵੰਡਿਆ ਹੀ ਆਊਗਾ ਵੀ ਕਿੰਨਾ ਕਿੰਨਾ ਆ ਕਿਸੇ ਨੂੰ, ਪਰ ਜਿਹਦਾ ਖੇਤ ਚੋਂ ਹੀ ਇੰਨਾ ਨੁਕਸਾਨ ਹੋ ਗਿਆ ਨਾ ਕਿਸੇ ਦਾ ਇੱਕ ਦਾ, ਉਹ ਬਹੁਤ ਘੱਟ ਆਇਆ ਅਗਲੇ ਲਈ। ਆਹ ਦੇਖੋ ਗੱਡੀ ਦੇ ਅੱਗੇ ਮੈਂ ਤੁਹਾਨੂੰ ਦਿਖਾ ਦਵਾਂ ਕਿੰਨਾ ਬੂਟਾ ਇੱਥੇ ਰੱਖਿਆ ਆ। ਪੱਚੀ ਤੀਹ ਬੂਟੇ ਆ, ਉਹ ਐਨ ਛਾਂਗ ਛਾਂਗ ਕੇ ਰੱਖੇ, ਉਹ ਪਿੱਛੇ ਰੱਖੇ ਹੋਆ ਫਿਰ ਉਹ ਦੇ ਬੈਠੇ। ਮੈਂ ਕਿਹਾ ਸ਼ਾਮ ਨੂੰ ਤਾਂ ਫਿਰ ਬਣਨੀ ਨਹੀਂ, ਹਨੇਰਾ ਹੋ ਜਾਣਾ ਆ ਸਾਨੂੰ ਥੋੜ੍ਹਾ ਜਿਹਾ। ਹੁਣੇ ਮੈਂ ਕਿਹਾ ਦੇਖ ਕੇ ਜਾਂਦੇ ਆ ਪਾਣੀ ਦੀ ਹਾਲ ਚਾਲ ਕੀ ਆ। ਪਾਣੀ ਬਿਲਕੁਲ ਹੁਣ ਤਾਂ ਜਿੱਦਾਂ ਨੋਰਮਲ ਹੀ ਆ, ਜਿੰਨਾ ਕੁ ਹੁੰਦਾ ਹੀ ਆ। ਆਪਾਂ ਆ ਗਏ ਆ ਜੀ ਹੁਣ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ 'ਚ। ਉਹ ਤਾਂ ਲੇਟ ਹੀ ਗਏ ਆ, ਮੈਂ ਕਿਹਾ ਹੁਣ ਸਬੱਬੀ ਆਏ ਹਾਂ ਤਾਂ ਦਰਸ਼ਨ ਕਰਕੇ ਹੀ ਜਾਂਦੇ ਆ, ਨਾਲੇ ਫਿਰ ਸੰਗਤ ਨੂੰ ਕਰਵਾ ਦੇਵਾਂਗੇ। ਉੱਥੇ ਸਾਨੂੰ ਤਾਂ ਲੱਗੇ ਤਾਂ ਅੱਧਾ ਘੰਟਾ ਹੀ ਆ, ਪਰ ਫਿਰ ਵੀ ਦਿਨ ਛੁਪਣਾ ਹੀ ਲੱਗਾ ਆ ਹੁਣ। ਇਹ ਮਾਛੀਵਾੜੇ ਦਾ ਜੰਗਲ ਆ ਜੀ, ਹੁਣ ਤਾਂ ਇੰਨਾ ਕੁ ਹੀ ਰਹਿ ਗਿਆ ਆ, ਕੱਟ ਕੁੱਟ ਹੋ ਗਏ ਆ। ਇਸੇ ਹੀ ਜੰਗਲ ਚ ਆਏ ਸੀ ਗੁਰੂ ਸਾਹਿਬ ਕਹਿੰਦੇ, ਇੱਥੇ ਹੀ ਆ ਕੇ ਬੈਠੇ ਸੀਗੇ।
ਮੈਂ ਕਿਹਾ ਹੁਣ ਆਏ ਹਾਂ ਤਾਂ ਮੱਥਾ ਟੇਕ ਕੇ ਹੀ ਜਾਣਾ ਆ, ਵੀ ਮਿੰਟ ਤਾਂ ਵੀਹ ਪੱਚੀ ਲੱਗਣੇ ਆ, ਫਿਰ ਬਾਰ-ਬਾਰ ਨਹੀਂ ਆ ਹੁੰਦਾ ਹਨਾ। ਨਲਕੇ ਵੀ ਇੱਥੇ ਤਾਂ ਚੱਲਦੇ ਆ, ਸਾਡੇ ਤਾਂ ਨਹੀਂ, ਉੱਧਰ ਆਪਣੇ ਨਵੇਂ ਸ਼ਹਿਰ ਵੱਲ ਤਾਂ ਨਹੀਂ ਚੱਲਦੇ ਹਨਾ। ਇੱਥੇ ਤਾਂ ਨਲਕੇ ਵੀ ਹਜੇ ਚੱਲਦੇ ਆ, ਸਾਡੇ ਤਾਂ ਮੈਨੂੰ ਲੱਗਦਾ ਕਈਆਂ ਸਾਲਾਂ ਦੇ ਹੀ ਬੰਦ ਹੋਏ ਹੋ ਆ ਹੁਣ। ਐਕਚੁਅਲੀ ਮੈਂ ਗੱਡੀ ਉੱਧਰ ਲੈ ਗਿਆ ਪਹਿਲਾਂ, ਮੱਥਾ ਟੇਕਣ ਇੱਧਰੋਂ ਆਉਣਾ ਸੀਗਾ। ਉੱਧਰ ਕੋਈ ਕੰਮ ਜਿਹਾ ਚੱਲਦਾ ਸੀ ਮੂਹਰੇ, ਬੰਦ ਕੀਤਾ ਆ। ਫਿਰ ਮੈਂ ਕਿਹਾ ਚਲੋ ਇੱਧਰੋਂ ਹੀ ਮੇਨ ਗੇਟ ਵੱਲੋਂ ਹੀ ਜਾਂਦੇ ਆ। ਜਦੋਂ ਦਸੰਬਰ 'ਚ ਹੁੰਦਾ ਆ ਹਨਾ, ਉਦੋਂ ਤਾਂ ਇੱਥੇ ਬਹੁਤ ਰਸ਼ ਹੋ ਜਾਂਦਾ ਆ। ਹੁਣ ਤਾਂ ਦੁਕਾਨਾਂ ਦੁਕਾਨਾਂ ਥੋੜ੍ਹੀਆਂ ਹੀ ਆ। ਮੈਂ ਤਾਂ ਅੱਜ ਨੋਰਮਲ ਦਿਨ 'ਚ ਪਹਿਲਾਂ ਹੀ ਆਇਆ, ਉੱਦਾਂ ਜ਼ਰੂਰ ਆ ਚੁੱਕੇ ਆ ਉਦੋਂ ਸਭਾ ਦੇ ਮੇਲੇ ਤੇ ਜਦੋਂ ਹੁੰਦਾ ਆ ਤਾਂ। ਉੱਦਾਂ ਮੈਂ ਨੋਰਮਲ ਦਿਨ 'ਚ ਅੱਜ ਪਹਿਲੀ ਵਾਰ ਹੀ ਆਇਆ ਆ, ਉੱਦਾਂ ਦੋ ਕੁ ਵਾਰ ਆਏ ਆ। ਦੁਕਾਨਾਂ ਦੁਕਾਨਾਂ ਉੱਦਾਂ ਲੱਗੀਆਂ ਆ, ਥੋੜ੍ਹੀਆਂ ਹੀ ਆ ਪਰ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ। ਥੋੜ੍ਹੀਆਂ ਕੁ ਦੁਕਾਨਾਂ ਇੱਧਰ ਆ ਲੱਗੀਆਂ ਆ, ਬਾਕੀ ਉਦੋਂ ਸਭਾ ਦੇ ਮੇਲੇ ਤੇ ਤਾਂ ਬਹੁਤ ਰਸ਼ ਹੁੰਦਾ ਆ ਸੰਗਤਾਂ ਦਾ। ਹੁਣ ਤਾਂ ਮੈਨੂੰ ਲੱਗਦਾ ਲੋਕਲ ਹੀ ਆ ਹੋਣੀਆਂ। ਆਏ ਅਸੀਂ ਪਾ ਕੇ ਆਈਆਂ ਬਾਕਵਾ, ਨਹੀਂ ਤਾਂ ਅਸੀਂ ਸਿੱਧੇ ਹੀ ਨਿਕਲ ਜਾਣਾ ਸੀ, ਪਰ ਮੈਂ ਕਿਹਾ ਨਹੀਂ, ਕੋਲੇ ਹੀ ਆਇਆ ਹਾਂ ਤਾਂ ਮੱਥਾ ਤਾਂ ਹੁਣ ਟੇਕ ਕੇ ਹੀ ਜਾਣਾ ਆ। ਨਾਲੇ ਮੈਂ ਕਿਹਾ ਸੰਗਤ ਦਰਸ਼ਨ ਕਰ ਲੈਂਦੀ। ਅੱਜ ਤਾਂ ਬਲੌਗ ਵੀ ਮੇਰਾ ਇੱਕ ਬਣਿਆ ਪਿਆ ਸੀ, ਮੈਂ ਕਿਹਾ ਨਹੀਂ ਉਹ ਨਹੀਂ ਪਾਉਣਾ, ਅੱਜ ਇਹੀ ਪਾਵਾਂਗੇ। ਉਹ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹ ਪਾ ਦੇਵਾਂਗੇ ਹਨਾ। ਖਿਆਲ ਪਾਤਸ਼ਾਹੀ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਸੇ ਧਰਤੀ ਤੇ ਬਹਿ ਕੇ ਜੀ ਇਹ ਸ਼ਬਦ ਉਚਾਰਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਆਹ ਸਰੋਵਰ ਦੀ ਦਰਸ਼ਨੀ ਡਿਉਢੀ ਤੇ ਇਤਿਹਾਸਿਕ ਖੂਹ ਆ ਇੱਧਰ। ਇੱਧਰ ਜੋੜਾ ਘਰ ਆ। ਆਹ ਸਰੋਵਰ ਆ, ਸਰੋਵਰ ਸਾਹਿਬ।
ਇੱਧਰ ਸਰੋਵਰ ਆ ਜੀ, ਕਰੋ ਦਰਸ਼ਨ। ਪਾਣੀ ਘਟਾਇਆ ਆ ਵਿੱਚ, ਬਹੁਤ ਘੱਟ ਆ ਪਾਣੀ, ਥੋੜੀਆਂ ਹੀ ਆ ਮੱਛੀਆਂ। ਜਿੱਦਾਂ ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਲਦਾ ਆ, ਉਹ ਆ ਨੇੜੇ ਨੇੜੇ ਥੋੜੀਆਂ ਥੋੜੀਆਂ। ਅੱਗੇ ਤਾਂ ਮੈਂ ਇੱਕ ਵਾਰ ਜਦ ਪਿਛਲੀ ਤੋਂ ਪਿਛਲੀ ਵਾਰ ਦੇਖਿਆ ਬਹੁਤ ਸੀ, ਅੱਜ ਘੱਟ ਆ। ਨਹੀਂ ਨਹੀਂ, ਹੈਗੀਆਂ ਹੈਗੀਆਂ ਹੈਗੀਆਂ, ਪਾਣੀ ਥੋੜਾ ਕਰਕੇ ਆ, ਹੈਗੀਆਂ ਆ ਉੱਦਾਂ ਤਾਂ। ਉਹ ਪਾਣੀ ਥੋੜਾ ਕਰਕੇ ਨਾ ਵਿੱਚ ਗਾਰ ਜੇ ਬਹੁਤ ਹੋਈ ਉਹਦੇ ਵਿੱਚ ਆ ਬੜੀਆਂ ਆ। ਸ਼ਾਇਦ ਥੋੜਾ ਥੋੜਾ ਸੂਰਜ ਹੁਣ ਢਲ ਰਿਹਾ ਕਰਕੇ ਤਾਂ ਬਿਨਾਂ ਦਿਸਣ ਵਿੱਚ। ਮੈਂ ਉੱਦਾਂ ਜ਼ੂਮ ਕਰਦਾ ਉਹਦੇ ਆਹ ਦੇ, ਉਹ ਚਲ ਗਈਆਂ, ਆਹ ਦੇ ਇੱਧਰ ਚਲ ਗਈਆਂ, ਇਕੱਠੀਆਂ ਫਿਰਦੀਆਂ, ਥੋੜੀਆਂ ਆ ਪਰ ਅੱਗੇ ਨਾਲੋਂ ਹੁਣ। ਹੋ ਸਕਦਾ ਉਦੋਂ ਹੀ ਜ਼ਿਆਦਾ ਕਰਦੇ ਹੋਣ ਵੀ ਹੁਣ ਘੱਟ ਹੋਣ ਹਨਾ ਛੱਡੀਆਂ ਆ ਵਿੱਚ। ਇਹ ਇਤਿਹਾਸ ਆ ਜੀ ਇੱਥੇ ਦਾ, ਸਾਰਾ ਹੀ ਲਿਖਿਆ ਆ। ਮੈਂ ਕੈਮਰਾ ਟਿਕਾਤਾ ਆ, ਚਲੋ ਸੰਗਤਾਂ ਨੂੰ ਉੱਦਾਂ ਤਾਂ ਪਤਾ ਹੀ ਆ, ਪਰ ਕਈ ਹੁੰਦੇ ਆ ਪੜ੍ਹਨ ਦੇ ਵੀ ਚਾਹਵਾਨ ਵੀ ਅਸੀਂ ਪੜ੍ਹਨਾ ਆ। ਪੰਦਰਾਂ ਕੁ ਸੈਕਿੰਡ ਮੈਂ ਕਿਹਾ ਕੈਮਰਾ ਟਿਕਾਉਣਾ, ਫਿਰ ਕੋਈ ਸਕਰੀਨਸ਼ਾਟ ਵੀ ਲੈ ਸਕਦਾ ਆ। ਰਹਿਰਾਸ ਸਾਹਿਬ ਦੇ ਪਾਠ ਹੋ ਰਹੇ ਆ ਉੱਧਰ। ਆ ਵੀ ਲਿਖਿਆ ਹੈ ਜੀ ਇੱਥੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਮੈਨੂੰ ਇਹ ਪੜ੍ਹਨਾ ਨਹੀਂ ਆਉਂਦਾ। ਕਿੰਨੀ ਪੋਹ ਦੀ ਰਾਤ ਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਇੱਥੇ ਆਏ ਸੀਗੇ ਜੀ, ਇਸ ਖੂਹ ਤੇ ਪਹੁੰਚੇ ਸੀਗੇ। ਤੁਹਾਨੂੰ ਖੂਹ ਦੇ ਦਰਸ਼ਨ ਕਰਾਉਣੇ ਆ। ਇਹ ਆ ਜੀ ਉਹ ਖੂਹ, ਇਤਿਹਾਸਕ ਖੂਹ। ਆ ਵੀ ਪੜ੍ਹ ਲਿਓ ਜੀ, ਇੱਥੇ ਵੀ ਮੈਂ ਕੈਮਰਾ ਟਿਕਾ ਦਿੰਦਾ। ਬੜੀ ਸਾਂਭ ਸੰਭਾਲ ਕੀਤੀ ਹੋਈ ਆ, ਇਤਿਹਾਸਕ ਖੂਹ ਆ ਜੀ ਇਹ। ਵਾਹਿਗੁਰੂ ਵਾਹਿਗੁਰੂ। ਹਾਂ ਦੇ ਪੂਰਾ ਪ੍ਰਬੰਧ ਕੀਤਾ ਆ, ਪਾਈਪ ਦਾ ਪਾਣੀ ਛੱਡਦੇ ਹੋਣੇ ਆ ਵਿੱਚ ਵੀ ਜੇ ਕਿਸੇ ਨੇ ਚਲਾਉਣਾ ਹੋਵੇ।
ਐਨ ਉਹ ਗਾਦੀ ਗੁੱਦੀ ਪਾਈ ਆ ਗੇੜਨੇ ਵਾਸਤੇ, ਸੰਗਲ ਲਾਏ ਆ ਉੱਦਾਂ ਹੁਣ ਤਾਂ। ਆਹ ਫੋਨ ਹੀਟ ਜਿਹਾ ਕਰ ਰਿਹਾ ਜੀ ਹੁਣ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਅੱਜ ਗੱਡੀ 'ਚ ਪਿਆ ਰਹਿ ਗਿਆ ਦੁਪਹਿਰੇ ਬਹੁਤ ਧੁੱਪ ਦੇ ਵਿੱਚ, ਤਾਂ ਮੈਂ ਦੇਖਦਾ ਆ ਜੇ ਦੂਸਰੇ ਹਨਾ ਫੋਨ ਦੇ ਵਿੱਚ, ਵਾਈਫ ਕੋਲ ਹੈਗਾ ਫੋਨ ਦੂਜਾ, ਜੇ ਉਹਦੇ ਵਿੱਚ ਬਲੌਗ ਕੰਟੀਨਿਊਸ ਹੋ ਗਿਆ ਤਾਂ ਮੈਂ ਕਰੂੰਗਾ, ਨਹੀਂ ਤਾਂ ਬਾਰ-ਬਾਰ ਹੁਣ ਬੰਦ ਹੋ ਰਿਹਾ ਇਹ। ਜਾਂ ਤਾਂ ਫਿਰ ਇਹਨੂੰ ਠੰਡਾ ਕਰਨਾ ਪੈਣਾ, ਪਤਾ ਨਹੀਂ ਇੱਦਾਂ ਕਾਹਤੇ ਪ੍ਰੋਬਲਮ ਅੱਜ ਕਰ ਰਿਹਾ। ਦੋ ਤਿੰਨ ਵਾਰਾਂ ਚੱਲਦਾ ਚੱਲਦਾ ਬੰਦ ਹੋ ਗਿਆ। ਠੀਕ ਹੈ ਜੀ, ਮੈਂ ਫਿਰ ਕੰਟੀਨਿਊ ਹੀ ਕਰੂੰਗਾ ਹਨਾ ਦੂਸਰਾ ਬਲੌਗ।